ਪੰਜਾਬ ਦੇ ਸਰਕਾਰੀ ਸਕੂਲਾਂ ਵਿੱਚ ਪੜ੍ਹਦੇ ਬੱਚਿਆਂ ਨੂੰ ਏ ਆਈ ਟੈਕਨੋਲੋਜੀ ਦੇ ਨਾਲ ਨਾਲ ਰੋਬੋਟਿਕਸ ਟੈਕਨੋਲੋਜੀ ਨਾਲ ਵੀ ਜੋੜਿਆ ਜਾ ਰਿਹਾ ਹੈ। ਸਰਕਾਰੀ ਸਕੂਲਾਂ ਵਿੱਚ ਰੋਬੋਟਿਕਸ ਲੈਬ ਬਣਾਈਆਂ ਜਾ ਰਹੀਆਂ ਹਨ, ਜੋ ਕਿ ਏ ਆਈ ਟੈਕਨੋਲੋਜੀ ਨਾਲ ਲੈਸ ਹਨ। ਪੰਜਾਬ ਦੇ ਜ਼ਿਲ੍ਹਾ ਸੰਗਰੂਰ ਦੇ ਸੁਨਾਮ ਵਿੱਚ ਵੀ ਅਜਿਹੀ ਇੱਕ ਲੈਬ ਦਾ ਉਦਘਾਟਨ ਮੰਤਰੀ Aman Arora ਵੱਲੋਂ ਕੀਤਾ ਗਿਆ। ਇਸ ਮੌਕੇ Aman Arora ਨੇ ਕਿਹਾ ਕਿ ਅੱਜ ਦੇ ਸਮੇਂ ਦੀ ਜ਼ਰੂਰਤ ਸੀ ਕਿ ਬੱਚਿਆਂ ਨੂੰ ਏ ਆਈ ਟੈਕਨੋਲੋਜੀ ਨਾਲ ਜੋੜਿਆ ਜਾਵੇ। ਉਹਨਾਂ ਕਿਹਾ ਕਿ ਪੰਜਾਬ ਸਿੱਖਿਆ ਦੇ ਖੇਤਰ ਵਿੱਚ ਬਹੁਤ ਤਰੱਕੀ ਕਰ ਰਿਹਾ ਹੈ, ਜਿਸ ਦੇ ਤਹਿਤ ਹੀ ਸਰਕਾਰੀ ਸਕੂਲਾਂ ਵਿੱਚ ਆਧੁਨਿਕ ਫੈਸਿਲਿਟੀਆਂ ਮੁਹੱਈਆ ਕਰਵਾਈਆਂ ਜਾ ਰਹੀਆਂ ਹਨ, ਤਾਂ ਕਿ ਪੰਜਾਬ ਦੇ ਸਰਕਾਰੀ ਸਕੂਲਾਂ ਵਿੱਚ ਪੜ੍ਹਦੇ ਬੱਚੇ ਵੀ ਟੈਕਨੋਲੋਜੀ ਨਾਲ ਜੁੜ ਸਕਣ। ਉਹਨਾਂ ਕਿਹਾ ਕਿ ਇਹ ਸਿੱਖਿਆ ਵਿਭਾਗ ਦਾ ਬਹੁਤ ਵਧੀਆ ਉਪਰਾਲਾ ਹੈ ਕਿ ਬੱਚਿਆਂ ਨੂੰ ਸਕੂਲਾਂ ਵਿੱਚ ਏ ਆਈ ਟੈਕਨੋਲੋਜੀ ਦੇ ਨਾਲ ਨਾਲ ਰੋਬੋਟਿਕਸ ਦੀ ਵੀ ਸਟੱਡੀ ਕਰਨ ਦਾ ਮੌਕਾ ਮਿਲੇਗਾ। ਬੱਚੇ ਵੀ ਇਸ ਲੈਬ ਨੂੰ ਦੇਖ ਕੇ ਬਹੁਤ ਉਤਸ਼ਾਹਿਤ ਹਨ ਅਤੇ ਬੱਚਿਆਂ ਦਾ ਕਹਿਣਾ ਹੈ ਕਿ ਉਹਨਾਂ ਪਹਿਲਾਂ ਕਦੇ ਵੀ ਨਹੀਂ ਸੁਣਿਆ ਸੀ ਕਿ ਸਰਕਾਰੀ ਸਕੂਲਾਂ ਵਿੱਚ ਇਸ ਨਵੀਂ ਟੈਕਨੋਲੋਜੀ ਦੀਆਂ ਲੈਬ ਸਥਾਪਿਤ ਹੋਣਗੀਆਂ, ਪਰ ਹੁਣ ਉਹਨਾਂ ਨੂੰ ਇਹਨਾਂ ਲੈਬਾਂ ਵਿੱਚ ਪੜ੍ਹ ਕੇ ਬਹੁਤ ਮਜ਼ਾ ਆ ਰਿਹਾ ਹੈ।
ਉਹ ਇਸ ਤਰ੍ਹਾਂ ਕਿ ਬੱਚਿਆਂ ਨੂੰ ਕੀ ਫਾਇਦਾ ਹੋਏਗਾ, ਇਹ ਤਾਂ ਤੁਸੀਂ ਆਪਦੇ ਆਪ ਅੱਖੀ ਦੇਖਿਆ ਤੇ ਤੁਸੀਂ ਰਿਕਾਰਡ ਵੀ ਕੀਤਾ ਹੈ। ਅ, ਕਿਸ ਤਰੀਕੇ ਦੇ ਨਾਲ ਸਰਕਾਰੀ ਸਕੂਲ ਖੇੜੀ ਦੇ ਛੋਟੇ-ਛੋਟੇ ਬੱਚੇ ਨੇ ਜਿਹੜੇ, ਉਹ ਮਹਿਜ਼ ਕੁਝ ਕੁ ਦਿਨਾਂ ਦੀ ਟ੍ਰੇਨਿੰਗ ਦੇ ਨਾਲ ਕਿਹੋ ਜਿਹੇ ਟੌਪ ਕਲਾਸ ਪ੍ਰੋਜੈਕਟ ਜਿਹੜੇ ਆਪਾਂ ਸ਼ਾਇਦ ਸੋਚ ਵੀ ਨਹੀਂ ਸਕਦੇ, ਉਹਨਾਂ ਨੇ ਆਪ ਤਿਆਰ ਕੀਤੇ ਨੇ। ਔਰ ਮੈਂ ਸਮਝਦਾ ਕਿ ਇਹਦੇ ਨਾਲ ਇੱਕ ਬਹੁਤ ਵੱਡਾ ਲਾਹਾ ਹੈ ਜਿਹੜਾ ਉਹ ਆਉਣ ਵਾਲੇ ਸਮੇਂ ਦੇ ਵਿੱਚ ਬੱਚਿਆਂ ਨੂੰ ਹੋਊਗਾ। ਔਰ ਮੈਨੂੰ ਖੁਸ਼ੀ ਇਸ ਗੱਲ ਦੀ ਹੈ ਕਿ ਹੈਲਥ ਔਰ ਐਜੂਕੇਸ਼ਨ ਜਿਹੜਾ ਚਲੋ ਸਾਡੀ ਪਾਰਟੀ ਦਾ ਵੀ, ਸਾਡਾ ਸਰਕਾਰਾਂ ਦਾ ਵੀ, ਦਿੱਲੀ ਦੇ ਵਿੱਚ ਵੀ ਤੇ ਪੰਜਾਬ ਦੇ ਵਿੱਚ ਵੀ ਇਹ ਮਾਡਲ ਤਾਂ ਹੈ ਹੀ ਹੈ, ਕਿਉਂਕਿ ਐਜੂਕੇਸ਼ਨ ਇੱਕ ਇਹੋ ਜਿਹਾ ਅ, ਮ, ਬੂਟਾ ਹੈ ਕਿ ਜਿਹਨੂੰ ਜੇ ਆਪਾਂ ਜਿੰਨਾ ਲਾਵਾਂਗੇ, ਜਿੰਨਾ ਜੜ੍ਹਾਂ ਮਜ਼ਬੂਤ ਕਰਾਂਗੇ, ਉਹਨੇ ਉਨਾ ਹੀ ਪੰਜਾਬ ਨੂੰ, ਸਮਾਜ ਨੂੰ ਤੇ ਦੁਨੀਆ ਨੂੰ ਛਾਂ ਹੈ ਜਿਹੜੀ ਉਹ ਦੇਣੀ ਹੈ। ਨਿੱਜੀ ਤੌਰ ਤੇ ਵੀ ਮੈਂ ਮੇਰੇ ਲਈ ਇਹ ਹਮੇਸ਼ਾ ਟੌਪ ਪ੍ਰਾਇਓਰਟੀ ਰਹੀ ਕਿ ਐਜੂਕੇਸ਼ਨ ਨੂੰ ਪ੍ਰਮੋਟ ਕੀਤਾ ਜਾਏ, ਕਿਉਂਕਿ ਇਹਨਾਂ ਬੱਚਿਆਂ ਨੇ ਦੇਸ਼ ਦਾ ਭਵਿੱਖ ਜਿਹੜਾ ਉਹ ਸਵਾਰਨਾ ਹੈ। ਹੁਣ ਅ, ਅੱਜ ਸੈਕਿੰਡ ਫੇਜ਼ ਹੈ ਜਿਹੜਾ ਉਹ ਅਸੀਂ ਸੁਨਾਮ ਹਲਕੇ ਦੇ ਸਾਰੇ ਹਾਈ ਸਕੂਲ, ਦਸ ਹਾਈ ਸਕੂਲ ਤੇ ਇੱਕ ਐਲੀਮੈਂਟਰੀ ਸਕੂਲ ਰਤੋਕੇ, ਅ, ਉਹਨਾਂ ਨੂੰ ਅਸੀਂ ਰੋਬੋਟਿਕ ਲੈਬਸ ਨੇ ਜਿਹੜੀਆਂ ਉਹ ਦਿੱਤੀਆਂ ਨੇ। ਇਸ ਤੋਂ ਪਹਿਲਾਂ ਅਠਾਰਾਂ ਅ, ਜਿਹੜੇ ਸੀਨੀਅਰ ਸੈਕੰਡਰੀ ਅ, ਸਕੂਲ ਨੇ ਸੁਨਾਮ ਹਲਕੇ ਦੇ, ਉਹਨਾਂ ਨੂੰ ਇਹ ਲੈਬਸ ਦਿੱਤੀਆਂ ਜਾ ਚੁੱਕੀਆਂ ਨੇ। ਤਕਰੀਬਨ ਸਵਾ ਸਾਲ ਹੋ ਗਿਆ, ਉਹਨਾਂ ਦੇ ਬੱਚੇ ਟ੍ਰੇਨਿੰਗ ਲੈ ਰਹੇ ਨੇ। ਸਕੈਂ ਸੀਨੀਅਰ ਸੈਕੰਡਰੀ ਸਕੂਲ ਔਰ ਹਾਈ ਸਕੂਲ ਤੇ ਇੱਕ ਐਲੀਮੈਂਟਰੀ ਸਕੂਲ, ਯਾਨੀ ਕਿ ਉਨੱਤੀ ਸਕੂਲਾਂ ਨੂੰ ਅ, ਸੁਨਾਮ ਹਲਕੇ ਦਿਆਂ ਨੂੰ ਇਹ ਰੋਬੋਟਿਕ ਲੈਬਸ ਮਿਲ ਚੁੱਕੀਆਂ ਨੇ। ਟ੍ਰੇਨਿੰਗ ਹੈ ਜਿਹੜੀ ਉਹ ਸਪੈਸ਼ਲ ਟੀਚਰ ਰੱਖਿਆ ਗਿਆ ਹਰ ਸਕੂਲ ਦੇ ਵਿੱਚ, ਅ, ਮਹੀਨੇ ਦੇ ਵਿੱਚ ਦੋ ਵਾਰੀ ਜਾਇਆ ਕਰਨਗੇ। ਔਰ ਸਭ ਤੋਂ ਵੱਡੀ ਖੁਸ਼ੀ ਔਰ ਮਾਣ ਦੀ ਗੱਲ ਇਹ ਹੈ ਕਿ ਅ, ਇਹ ਕਰਨ ਦੇ ਨਾਲ ਸੁਨਾਮ ਅਸੈਂਬਲੀ ਹਲਕਾ ਇਕੱਲੇ ਪੰਜਾਬ ਦੇ ਵਿੱਚੋਂ ਹੀ ਨਹੀਂ, ਪੂਰੇ ਮੁਲਕ ਦੇ ਵਿੱਚੋਂ ਕੱਲਾ ਪਹਿਲਾ ਹੀ ਨਹੀਂ, ਕੱਲਮ ਕੱਲਾ ਇੱਕੋ ਇੱਕ ਇਹੋ ਜਿਹਾ ਹਲਕਾ ਬਣ ਚੁੱਕਿਆ ਜਿਹਦੇ ਸਾਰੇ ਦੇ ਸਾਰੇ ਸੀਨੀਅਰ ਸੈਕੰਡਰੀ ਸਕੂਲ ਔਰ ਹਾਈ ਸਕੂਲ ਸਾਰੇ ਦੇ ਸਾਰੇ ਉਹ ਰੋਬੋਟਿਕ ਲੈਬਸ ਦੇ ਨਾਲ ਇਕਵਿਪ ਲੈਸ ਹੋ ਚੁੱਕੇ ਹੋਣ। ਇਹਦੇ ਲਈ ਮੈਂ ਉਚੇਚੇ ਤੌਰ ਤੇ ਧੰਨਵਾਦ ਅ, ਕਰਦਾ ਆਈ ਸੀ ਆਈ ਸੀ ਦਾ, ਜਿਨ੍ਹਾਂ ਦੇ ਸੀ ਐਸ ਆਰ ਦੇ ਨਾਲ, ਔਰ ਕਿਊਰਿਸ ਕੰਪਨੀ, ਜਿਹੜੇ ਜਿਨ੍ਹਾਂ ਦੇ ਕਿਤੇ ਨੇ ਸਾਥੀ, ਜਿਹੜੇ ਇਹਨਾਂ ਲੈਬਸ ਨੂੰ ਇਕਵਿਪ ਕਰਦੇ ਨੇ ਔਰ ਅ, ਅ, ਬੱਚਿਆਂ ਦੀ ਟ੍ਰੇਨਿੰਗ ਹੈ ਜਿਹੜੀ ਉਹ ਹੋਏਗੀ। ਸੋ ਇੱਕ ਬਹੁਤ ਵਧੀਆ ਉਪਰਾਲਾ ਹੈ ਤੇ ਮੈਂ ਸਮਝਦਾ ਕਿ ਇਹਦੇ ਨਾਲ ਹੁਣ ਇਹਦਾ ਤੁਸੀਂ ਇੱਕ ਐਗਜ਼ਾਮਪਲ ਇਹ ਦੇਖੋ ਕਿ ਅ, ਪਿਛਲੇ ਸਾਲ, ਸਵਾ ਕੁ ਸਾਲ ਪਹਿਲਾਂ ਅਸੀਂ ਅਠਾਰਾਂ ਸੀਨੀਅਰ ਸੈਕੰਡਰੀ ਸਕੂਲ ਸਕੂਲ ਸੁਨਾਮ ਹਲਕੇ ਦੇ ਉਹ ਲੈਬਸ ਇਕਵਿਪ ਕੀਤੀਆਂ ਸੀਗੀਆਂ ਔਰ ਉਹਦੇ ਵਿੱਚ ਪਿਛਲੇ ਸਮੇਂ ਦੇ ਵਿੱਚ ਇੱਕ ਪੰਜਾਬ ਪੱਧਰ ਦਾ ਕੰਪੀਟੀਸ਼ਨ ਹੋਇਆ ਸੀਗਾ ਰੋਬੋਟਿਕ ਲੈਬ, ਰੋਬੋਟਿਕ ਜਿਹੜੀਆਂ ਇਹ ਇਕਵਿਪਮੈਂਟ ਬਣਾਉਣ ਦਾ, ਅ, ਹਾਂ, ਉਹਦੇ ਵਿੱਚ ਅ, ਸੁਨਾਮ ਸੀਨੀਅਰ ਸੈਕੰਡਰੀ ਸਕੂਲ ਸਰਕਾਰੀ ਬੱਚਿਆਂ ਦਾ, ਬੱਚਾ ਮੁੰਡਿਆਂ ਦੇ ਸਰਕਾਰੀ ਸਕੂਲ ਦਾ ਇੱਕ ਬੱਚਾ ਬਲਾਕ ਦੇ ਵਿੱਚੋਂ ਪਹਿਲੇ ਨੰਬਰ ਤੇ ਆਇਆ, ਸੁਨਾਮ ਬਲਾਕ ਚੋਂ, ਡਿਸਟ੍ਰਿਕਟ ਦੇ ਵਿੱਚ ਪਹਿਲੇ ਨੰਬਰ ਤੇ ਆਇਆ ਤੇ ਪੰਜਾਬ ਦੇ ਵਿੱਚ ਪਹਿਲੇ ਨੰਬਰ ਤੇ ਆਇਆ। ਸੋ ਮੈਂ ਸਮਝਦਾ ਕਿ ਬਹੁਤ ਮਾਣ ਵਾਲੀ ਗੱਲ ਹੈ ਔਰ ਇਸ ਅ, ਇਹਨਾਂ ਲੈਬਾਂ ਦੇ ਐਸਟੈਬਲਿਸ਼ਮੈਂਟ ਦੇ ਨਾਲ ਅਸੀਂ ਚਾਹੇ ਚੰਡੀਗੜ੍ਹ ਹੋਵੇ, ਚਾਹੇ ਦਿੱਲੀ ਹੋਵੇ, ਚਾਹੇ ਜਿੰਨੀਆਂ ਮਰਜ਼ੀ ਸ- ਸਾਰੀਆਂ ਸਟੇਟਸ ਨੇ ਜਿਹੜੀਆਂ, ਉਹਨਾਂ ਦੇ ਵਿੱਚੋਂ ਸੁਨਾਮ ਹਲਕਾ ਜਿਹੜਾ ਉਹ ਲੀਡ ਲੈ ਕੇ ਪਹਿਲੇ ਨੰਬਰ ਤੇ ਆ ਚੁੱਕਿਆ। ਸੋ ਬਹੁਤ ਬਹੁਤ ਮੁਬਾਰਕਾਂ ਸਾਰਿਆਂ ਨੂੰ, ਆਈ ਸੀ ਆਈ ਸੀ ਨੂੰ ਵੀ, ਕਿਊਰਿਸ ਨੂੰ ਵੀ, ਮੇਰੇ ਸਾਥੀ ਡਾਕਟਰ ਅੰਮ੍ਰਿਤ ਜੀ ਨੂੰ ਕਿ ਜਿਨ੍ਹਾਂ ਨੇ ਇਹ ਉਪਰਾਲਾ ਕੀਤਾ ਹੈ। ਸੋ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਇੰਟੈਲੀਜੈਂਸ ਦੇ ਸਾਰੇ ਤੁਸੀਂ ਦੇਖੇ ਜਿਹੜੇ ਇਕਵਿਪਮੈਂਟ ਵੀ ਪ੍ਰੋਵਾਈਡ ਕਰ ਰਹੇ ਨੇ, ਆ ਜਿਹੜੇ ਬੱਚਿਆਂ ਨੇ ਅ, ਉਹ ਤਿਆਰ ਕੀਤਾ ਹੈ, ਕੰਪਿਊਟਰ ਦਾ, ਲੈਪਟਾਪ ਦਾ ਕਵਰ ਹੈ ਜਿਹੜਾ, ਉਹ ਵੀ ਬੱਚਿਆਂ ਨੇ ਇੱਥੇ ਹੀ ਤਿਆਰ ਕਰ ਦਿੱਤਾ। ਸੋ ਇਹ ਸਾਰੇ ਸਾਰਾ A I enabled ਹੈ ਔਰ ਟੌਪ ਕਲਾਸ ਇਕਵਿਪਮੈਂਟ ਹੈ ਜਿਹੜਾ ਉਹ ਅ, ਇਹਨਾਂ ਬੱਚਿਆਂ ਨੂੰ ਪ੍ਰੋਵਾਈਡ ਕੀਤਾ ਗਿਆ। ਦੇਖਦੇ ਚੱਲੋ, ਅ, ਆਉਣ ਵਾਲੇ ਦੋ ਤਿੰਨਾਂ ਸਾਲਾਂ ਦੇ ਵਿੱਚ ਇਕੱਲੇ ਸੁਨਾਮ ਹਲਕੇ ਦੇ ਨਹੀਂ, ਪੂਰੇ ਪੰਜਾਬ ਦੇ ਜਿਹੜੇ ਸਰਕਾਰੀ ਸਕੂਲ ਨੇ ਉਹ ਪ੍ਰਾਈਵੇਟ ਸਕੂਲਾਂ ਨੂੰ ਪਿੱਛੇ ਛੱਡਣ, ਮੈਂ ਗਰੰਟੀ ਦੇ ਨਾਲ ਕਹਿ ਸਕਦਾ। ਐਜੂਕੇਸ਼ਨ ਹਮੇਸ਼ਾ ਹੀ ਹਰ ਕਿਸੇ ਦੇ ਮ, ਦਿਲ ਦੇ ਕਲੋਜ਼ ਹੋਣੀ ਚਾਹੀਦੀ ਹੈ, ਨੇੜੇ ਹੋਣੀ ਚਾਹੀਦੀ ਹੈ। ਮੇਰੇ ਆਪਣੇ ਨਿੱਜੀ ਤੌਰ ਤੇ ਹੈ ਔਰ ਮੈਂ ਇਹਦੇ 'ਚ ਖਾਸ ਤੌਰ ਤੇ ਅ, ਇਹਦਾ ਜਿਹੜਾ ਕ੍ਰੈਡਿਟ ਹੈ ਮੇਰੇ ਸਾਥੀ ਡਾਕਟਰ ਅੰਮ੍ਰਿਤ ਨੇ, ਅ, ਇਹਨਾਂ ਨੂੰ ਵੀ ਦਊਂਗਾ, ਡਾਕਟਰ ਅੰਮ੍ਰਿਤਪਾਲ ਸਿੱਧੂ, ਕਿ ਜਿੰਨਾ ਜਿਹੜੇ ਮੇਰੇ ਤੋਂ ਵੀ ਵੱਧ ਕੇ ਇਸ ਕੰਮ ਦੇ ਨਾਲ ਅਟੈਚਡ ਰਹਿੰਦੇ ਨੇ ਤੇ ਅਸੀਂ ਰਲ ਮਿਲ ਕੇ ਟੀਮ ਦੀ ਤਰ੍ਹਾਂ ਇੱਕ ਔਰ ਇੱਕ ਗਿਆਰਾਂ ਹੋ ਕੇ ਅਸੀਂ ਇਹਨਾਂ ਕੰਮਾਂ ਨੂੰ ਨਿ- ਨੇਪਰੇ ਚਾੜ੍ਹਦੇ ਹਾਂ।
ਮੇਰਾ ਨਾਮ ਮਨਪ੍ਰੀਤ ਸਿੰਘ ਹੈ, ਮੈਂ ਨੌਵੀਂ ਜਮਾਤ ਦਾ ਵਿਦਿਆਰਥੀ ਹਾਂ। ਮੇਰੇ ਸਕੂਲ ਦਾ ਨਾਮ ਸਰਕਾਰੀ ਹਾਈ ਸਕੂਲ ਖੇੜੀ ਹੈ ਅਤੇ ਮੈਂ ਅੱਜ ਇਸ ਲੈਬ ਦਾ ਉਦਘਾਟਨ ਹੈ, ਰੋਬੋਟਿਕਸ ਲੈਬ ਦਾ। ਸਾਨੂੰ ਇਸ ਲੈਬ ਵਿੱਚ ਏ ਆਈ ਬਾਰੇ ਜਾਣਕਾਰੀ ਹੈ, ਕਿਉਂਕਿ ਅੱਗੇ ਜਿਹੜਾ ਯੁੱਗ ਹੈ ਉਹ ਏ ਆਈ ਦਾ ਯੁੱਗ ਹੈ। ਸਾਨੂੰ ਜਿਹੜੀ ਚੀਜ਼ ਅਸੀਂ ਕਾਲਜ ਵਗੈਰਾ 'ਚ ਜਾ ਕੇ ਸਿੱਖਦੇ ਸੀ, ਸਪੈਸ਼ਲ ਕਲਾਸਿਸ ਲੈਂਦੇ ਸੀ, ਉਹ ਸਾਨੂੰ ਸਾਡੇ ਸਕੂਲ 'ਚ ਫੈਸਿਲਿਟੀ ਪ੍ਰੋਵਾਈਡ ਕਰੀ ਜਾ ਰਹੀ ਹੈ, ਕਿਉਂਕਿ ਅਸੀਂ ਸਾਡੇ ਜਿਹੜੇ ਫਿਊਚਰ ਹੈ, ਇਨ ਕੇਸ ਸਾਡੇ 'ਚ ਜਿਹੜੇ ਵੀ ਟੈਕਨੋਲੋਜੀ ਆ ਉਹ ਬਹੁਤ ਅਪਗ੍ਰੇਡ ਹੈ, ਸਾਡੀ ਸਾਇੰਸ ਬਹੁਤ ਜ਼ਿਆਦਾ ਅਪਗ੍ਰੇਡ ਹੋ ਰਹੀ ਹੈ। ਇਸ ਕਰਕੇ ਸਾਨੂੰ ਇਹੋ ਜਿਹੀਆਂ ਚੀਜ਼ਾਂ ਬਾਰੇ ਨੌਲੇਜ ਹੋਣੀ ਜ਼ਰੂਰੀ ਸੀ। ਇਸ ਕਰਕੇ ਸਾਡੇ ਸਿੱਖਿਆ ਮੰਤਰੀ ਸਰਦਾਰ ਹਰਜੋਤ ਸਿੰਘ ਬੈਂਸ ਜੀ ਦਾ ਮੈਂ ਧੰਨਵਾਦ ਕਰਦਾ ਕਿ ਉਹਨਾਂ ਨੇ ਸਾਨੂੰ ਇੰਨੀ ਵਧੀਆ ਸਹੂਲਤ ਪ੍ਰੋਵਾਈਡ ਕਰਵਾਈ। ਮੇਰੇ ਪਾਪਾ ਵੀ ਇੱਥੇ ਹੀ ਪੜ੍ਹੇ ਨੇਗੇ, ਉਹਨਾਂ ਨੇ ਵੀ ਕਦੇ ਇਹੋ ਜਿਹਾ ਕੁਛ ਨਹੀਂ ਦੇਖਿਆ ਸੀ। ਉਹ ਮੈਥੋਂ ਪੁੱਛਦੇ ਹੁੰਦੇ ਆ ਵੀ ਤੂੰ ਕੀ ਸਿੱਖਿਆ ਅੱਜ, ਵੀ ਤੈਨੂੰ ਕੀ ਨਵਾਂ ਮਿਲਿਆ।
ਕੀ ਸਿੱਖਿਆ। ਸਾਡੇ ਜਿਹੜੇ ਸਰ ਸੀ, ਮਿਹਰਬਾਨ ਸਰ, ਅਭੇ ਸਰ, ਇਹਨਾਂ ਨੇ ਬਹੁਤ ਕੋਸ਼ਿਸ਼ ਕੀਤੀ ਸਾਨੂੰ ਸਿਖਾਉਣ ਦੀ ਅਤੇ ਅਸੀਂ ਬਹੁਤ ਕੁਝ ਸਿੱਖਿਆ ਵੀ।
ਬਹੁਤ ਵਧੀਆ ਲੱਗ ਰਿਹਾ ਸਰ। ਅਸੀਂ ਬਹੁਤ ਹੀ ਨਸੀਬ ਵਾਲੇ ਸਮਝਦੇ ਹਾਂ ਕਿ ਸਾਨੂੰ ਹਰਜੋਤ ਸਿੰਘ ਬੈਂਸ ਜੀ ਨੇ ਇਹ ਰੋਬੋਟਿਕਸ ਲੈਬ ਜਿਹੜੀ ਆ ਪ੍ਰੋਵਾਈਡ ਕਰਵਾਈ ਆ। ਸਾਨੂੰ ਇੱਥੇ ਆ ਕੇ ਸਾਨੂੰ ਬਹੁਤ ਕੁਝ ਸਿੱਖਣ ਨੂੰ ਮਿਲਿਆ, ਬਹੁਤ ਕੁਝ ਅਸੀਂ ਸਿੱਖਿਆ, ਅਸੀਂ ਖੁਦ ਡਿਜ਼ਾਇਨ ਕੀਤੇ, ਸਾਨੂੰ ਬਹੁਤ ਵਧੀਆ ਲੱਗਿਆ। ਅਸੀਂ ਹਰਜੋਤ ਸਰ ਬੈਂਸ ਜੀ ਦਾ ਬਹੁਤ ਹੀ ਬਹੁਤ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਸਾਨੂੰ ਇਹ ਲੈਬ ਪ੍ਰੋਵਾਈਡ ਕਰਵਾਈ ਹੈ।
ਪਹਿਲਾਂ।